ਹਾਂਜੀ ਭਾਜੀ, ਕੀ ਹੋਇਆ ਅੱਜ ਇੱਥੇ ਮਹੱਲਾ ਪੂਰਾ ਇਕੱਠਾ ਹੋਇਆ ਪਿਆ ਜੀ?
ਇਹ ਭਾਜੀ ਥੋੜੀ ਦੇਰ ਪਹਿਲਾਂ ਬੰਦਾ ਬਹਾਦਰ ਕਲੋਨੀ ਗਲੀ ਨੰਬਰ ਚਾਰ 'ਚ ਇੱਕ ਵਾਰਦਾਤ ਹੋਈ ਹੈ, ਜਿਹਦੇ ਵਿੱਚ ਵੀਹ ਤੋਂ ਵੀਹ ਤੋਂ ਪੱਚੀ ਜਾਣੇ, ਜਿਹਦੇ ਵਿੱਚ ਦਸ ਪੰਦਰਾਂ ਬੁੜੀਆਂ ਤੇ ਦਸ ਬੰਦੇ ਆਏ ਸੀਗੇ ਇਕੱਠੇ ਹੋ ਕੇ। ਆ ਇੱਕ ਗਰੀਬ ਪਰਿਵਾਰ ਇੱਥੇ ਰਹਿੰਦਾ ਜੇ ਆ ਤੁਸੀਂ ਇਹਨਾਂ ਦੇ ਹਾਲਾਤ ਪਹਿਲਾਂ ਇੱਥੇ ਦੇਖ ਸਕਦੇ ਹੋ। ਇਹ ਇੱਥੇ ਰਹਿੰਦੇ ਨੇ ਤੇ ਇਹਨਾਂ ਦਾ ਸਮਾਨ ਹੈ ਜਿਹੜਾ ਉਹ ਇਹਨਾਂ ਨੂੰ ਕੁੱਟ ਮਾਰ ਕੇ ਸਮਾਨ ਬਾਹਰ ਕੱਢ ਦਿੱਤਾ ਗਿਆ ਤੇ ਸਮਾਨ ਗੱਡੀ ਦੇ ਵਿੱਚ ਭਰ ਕੇ ਇੱਥੋਂ ਲੈ ਜਾਂਦੇ ਨੇ ਉਹ।
ਅੱਛਾ, ਕੌਣ ਸੀਗੇ ਉਹ ਲੋਕ, ਪਤਾ ਹੈ ਜੀ ਕੌਣ, ਕਿਹਦੇ ਵੱਲੋਂ ਆਏ ਜਾਂ?
ਕੌਣ ਕਹਿਣ ਦੇ ਵਿੱਚ ਮਤਲਬ ਇਹੀ ਦੱਸਿਆ ਜਾਂਦਾ ਵੀ ਇਸੇ ਮਹੱਲੇ ਦੇ ਵਿੱਚ ਸਾਡੇ ਇੱਕ ਮਤਲਬ ਕਾਫੀ ਜਿਨ੍ਹਾਂ ਨੂੰ ਇੱਥੋਂ ਦੇ ਪ੍ਰਧਾਨ ਕਿਹਾ ਜਾਂਦਾ, ਨਿੱਕੀ ਆਂਟੀ ਹੈਗੇ ਨੇ ਇੱਕ, ਉਹਨਾਂ ਦੇ ਨਾਲ ਸਾਰੇ ਜਾਣੇ ਆਏ ਸੀਗੇ ਤੇ ਨਾਲ ਇਹਨਾਂ ਦੇ ਇਹ ਜਿਹੜੀ ਅ, ਜਿਹੜਾ ਪਰਿਵਾਰ ਹੈ ਇਹਨਾਂ ਦਾ ਜਿਹੜਾ ਮਤਲਬ ਘਰ ਦਾ ਮੋਢੀ ਜਿਹੜਾ ਮੰਨਿਆ ਜਾਂਦਾ ਇੱਕ ਪਿਓ ਇਹਨਾਂ ਦਾ ਨਾਲ ਆਇਆ ਸੀ ਉਹਨਾਂ ਦੇ, ਤੇ ਉਸੇ ਮਾਮਲੇ ਦੇ ਵਿੱਚ ਉਹਨਾਂ ਨੇ ਸਾਰੀ ਕਾਰਵਾਈ ਕੀਤੀ ਇੱਥੇ।
ਅੱਛਾ ਅੱਛਾ ਜੀ, ਤੇ ਮਤਲਬ ਕਿ ਕਾਰਨ ਨਹੀਂ ਪਤਾ ਲੱਗਿਆ ਕਿਉਂ ਇਹਨਾਂ ਦਾ ਲੜਾਈ ਝਗੜਾ ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਕਾਰਨ ਤਾਂ ਪਤਾ ਨਹੀਂ, ਹੁਣ ਮਤਲਬ ਸੁਣਨ ਸੁਣਾਈ ਦੇ ਵਿੱਚ ਹੀ ਗੱਲ ਆਉਂਦੀ, ਆਪਾਂ ਨੂੰ ਚੰਗੀ ਤਰ੍ਹਾਂ ਤਾਂ ਨਹੀਂ ਪਤਾ। ਕਹਿੰਦੇ ਕਿ ਕੋਈ ਕਮੇਟੀਆਂ ਕਮੂਟੀਆਂ ਦਾ ਇਹਨਾਂ ਦਾ ਰੌਲਾ ਗੋਲਾ ਸੀਗਾ, ਜਿਹੜੀ ਇਹਨਾਂ ਦੇ ਪਰਿਵਾਰ ਦਾ ਜਿਹੜਾ ਪਿਓ ਹੈ ਮਤਲਬ ਉਹਦੇ ਨਾਂ ਤੇ ਰਜਿਸਟਰੀ ਵਗੈਰਾ ਸੀਗੀ, ਇਹਨਾਂ ਦਾ ਕੋਈ ਕਾਨੂੰਨੀ ਕਾਰਵਾਈ ਥਾਣੇ ਦੇ ਵਿੱਚ ਵੀ ਹੋਈ ਸੀ, ਉਸ ਅਕੋਰਡਿੰਗ ਇਹਨਾਂ ਦਾ ਮਕਾਨ ਖਾਲੀ ਹੋਣਾ ਸੀ ਜਾਂ ਇਹਨਾਂ ਨਾਲ ਕੋਈ ਗੱਲ ਹੋਈ ਸੀ ਖਾਲੀ ਹੋਣ ਦਾ।
ਅੱਛਾ ਅੱਛਾ,
ਮਤਲਬ ਇੱਥੇ ਜਿੰਨਾ ਵੀ ਸਾਰਾ ਮਹੱਲਾ ਇਕੱਠਾ ਹੋਇਆ ਤੁਸੀਂ ਨਾਲ ਦੇਖੋਗੇ, ਇਹ ਸਾਰੇ ਚਾਹੁੰਦੇ ਸੀ ਵੀ ਜੇ ਖਾਲੀ ਹੋਣਾ ਵੀ ਸੀ ਜਾਂ ਕੁਝ ਵੀ ਸੀ ਉਹ ਹੋ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਹੀ ਖਾਲੀ ਕੀਤਾ ਗਿਆ ਨਾ, ਸਾਰਿਆਂ ਨੂੰ ਬਸ ਉਸੇ ਗੱਲ ਦਾ ਰੋਸ ਹੈ, ਬਾਕੀ ਹੋਰ ਕੋਈ ਚੱਕਰ ਨਹੀਂਗਾ। ਬਹੁਤ ਬਹੁਤ ਜ਼ਿਆਦਾ ਮਾਰ ਕੁਟਾਈ ਤਾਂ ਇੱਕ ਲੈਵਲ ਹੁੰਦਾ ਹੈ ਮਾਰ ਕੁਟਾਈ।
ਇਹਨਾਂ ਨਾਲ ਮਾਰ ਕੁਟਾਈ ਵੀ ਕੀਤੀ ਗਈ ਇੱਥੇ?
ਅੱਛਾ, ਬੰਦੇ ਤੋਂ ਬੰਦੇ ਦਾ ਮਾਰ ਕੁਟਾਈ ਮੰਨਿਆ ਜਾਂਦਾ ਹੈ। ਇੱਥੇ ਬੰਦਿਆਂ ਨੇ ਮਿਲ ਕੇ ਇੱਕ ਅ, ਕੁੜੀ ਦੇ ਉੱਤੇ, ਮਤਲਬ ਲੇਡੀਜ਼ ਨਹੀਂ ਇੱਕ ਕੁੜੀ ਹੈ ਜਿਹਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਇਹੀ ਸਾਰੀ ਚੀਜ਼ ਕਿਉਂਕਿ ਗੇਟ ਅੱਗੋਂ ਦੀ ਬੰਦ ਕੀਤਾ ਹੋਇਆ ਸੀਗਾ, ਅੰਦਰੋਂ ਆਵਾਜ਼ਾਂ ਆ ਰਹੀਆਂ ਸੀ, ਬਾਕੀ ਕਈਆਂ ਨੇ ਦੇਖਿਆ ਵੀ ਹੈ, ਪਰ ਇੱਕ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ ਇੱਥੇ। ਸਿਰਫ ਇੱਕ ਉਹਨਾਂ ਦੀ ਕੁੜੀ ਘਰੇ ਸੀਗੀ, ਬਾਕੀ ਸਾਰਾ ਪਰਿਵਾਰ ਕੰਮਕਾਰ ਦੇ ਉੱਤੇ ਗਿਆ ਹੋਇਆ ਸੀਗਾ।
ਅੱਛਾ, ਇਹਨਾਂ ਵੱਲੋਂ ਕੋਈ ਕੰਪਲੇਂਟ ਵਗੈਰਾ ਕੀਤੀ? ਪੁਲਿਸ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ ਜੀ?
ਇਹਨਾਂ ਦੇ ਵੱਲੋਂ ਮੌਕੇ ਤੇ ਤਾਂ ਦੇਖੋ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਆਇਆ, ਪਰ ਥੋੜੀ ਦੇਰ ਬਾਅਦ ਜਦੋਂ ਸਾਡੇ ਪੱਤਰਕਾਰ ਵੀਰ ਇੱਥੇ ਪਹੁੰਚੇ, ਉਹਨਾਂ ਨੇ ਆ ਕੇ ਥੋੜੀ ਬਹੁਤ ਕਾਰਵਾਈ ਕੀਤੀ, ਫਿਰ ਫੋਨ ਫਾਨ ਕੀਤੇ।
ਹਾਂਜੀ।
ਉਸ ਤੋਂ ਬਾਅਦ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਥਾਣੇ ਆ ਕੇ ਅਗਲੀ ਕਾਰਵਾਈ ਕਰਵਾਓ।
ਅੱਛਾ, ਕੋਈ ਵੀਡੀਓ ਵਗੈਰਾ ਵੀ ਆਈ ਹੈ ਜਿਹੜੇ ਬੰਦੇ ਇੱਥੇ ਪਹੁੰਚੇ?
ਵੀਡੀਓ ਵਗੈਰਾ ਆਈ ਹੈ ਜੀ ਸਾਰੀ ਇੱਥੇ, ਹੁਣੇ ਪੱਤਰਕਾਰ ਵੀਰਾਂ ਨੂੰ ਇਹਨਾਂ ਨੂੰ ਮਿਲ ਚੁੱਕੀ ਹੈ ਵੀਡੀਓ, ਤੇ ਵੀਡੀਓ ਆਈ ਹੈ ਸਾਰੀ ਜਿਹਦੇ ਵਿੱਚ ਸਾਰਾ ਕੁਝ ਸਾਹਮਣੇ ਆਂਦਾ ਪਿਆ।
ਅੱਛਾ, ਠੀਕ ਹੈ। हाँ जी, क्या नाम है जी आपका?
हाँ जी, हमारा नाम रितु यादव है।
हाँ जी, और क्या हुआ यहाँ पे?
यहाँ मैं बाहर से आई तो मैं देख रही हूँ कि कुछ लोग आए थे, कोई हथियार लेके आए थे और घर में घुस के ਕੁੜੀ को मार कूट के, उसको उसके कपड़े फाड़ के, उसके सारा सामान घर से ले गए, बर्तन, उसका जेवर, कैश लग निकाल के ले गए, उस, उसका ताला बंद करके चले गए।
हाँ जी। हाँ। अच्छा। हाँ जी। अच्छा। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇੱਕ ਕੁੜੀ ਨਾਲ ਇੰਨੀ ਬਦਸਲੂਕੀ ਕਰਨੀ ਜਾਂ ਉਹਨੂੰ ਕੁੱਟਮਾਰ ਕਰਨੀ ਕੁੜੀ ਨਾਲ, ਕਿਤੇ ਨਾ ਕਿਤੇ ਇਹ ਬਹੁਤ ਵੱਡਾ ਅਪਰਾਧ ਹੈ, crime ਹੈ।
बहुत बड़ा, बहुत बड़ा अपराध है, ऐसा नहीं होना चाहिए।
ਹਾਂ।
ਕੁੜੀ घर में अकेली थी, माँ बेटियाँ, एक बेटा, ये तीनों रहते हैं, अपना कमा के खाते हैं, सारा मोहल्ला।
ਅੱਛਾ। ਅੱਛਾ, ਹੁਣ ਸਾਰਾ ਮਹੱਲਾ ਪਰਿਵਾਰ ਦੇ ਨਾਲ ਖੜਾ ਜੀ?
हाँ जी।
ਠੀਕ।
हाथ पकड़े हुए थे।
ਹਾਂਜੀ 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 ਹਾਂਜੀ।
ਅਸੀਂ जब मैं आई थी अंदर तो कुड़ी का हाथ पकड़े हुए थे, तो मैंने कहा भाई ये हाथ तो छोड़, तुम कुड़ी को क्यों हाथ उठा, जो तुम्हारा एक कुड़ी जनानी थी इनके साथ, हाँ एक पंजाबी से जो बोल भी रही थी कुड़ी, तो मैं कह रही भाई पाई जी तो, तो जनानी उससे अकड़ रही, मैं तुसी क्यों अकड़ रहे हो भाई, जो हिसाब तुम्हारा है वो बाद में कर लो, पर ऐसे मारा पीटी ना करो, सलूक ना करो।
ਹਾਂਜੀ। ਅੱਛਾ ਅੱਛਾ, ਕਿੰਨੇ ਹੱਥ ਕਿੰਨੇ ਫੜੇ ਹੋਏ ਸੀਗੇ? ਅੱਛਾ ਅੱਛਾ ਅੱਛਾ, ਇਹਨਾਂ ਨੇ ਬਹੁਤ ਮਾਰਪੀਟ ਕੀਤੀ ਇੱਥੇ?
हाँ मारा पीटी की है उसके साथ।
ਠੀਕ ਹੈ ਜੀ। ਕਿਹੜੇ ਲੋਕਾਂ ਵੱਲੋਂ ਮਾਰਪੀਟ ਕੀਤੀ ਗਈ ਇਹਨਾਂ ਨਾਲ?
कोई जनानी थी जहाँ की नहीं है वो, उधर की कहीं दूर की जनानी है, उनके साथ ही आई है, जो लाए ना उन्हीं के साथ आई है, इधर की नहीं थी वो।
ਅੱਛਾ, ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਲਕਾ ਹੈ।
ਕੀ ਹੋਇਆ ਕੀ ਸੀਗਾ ਜੀ?
ਹੋਇਆ ਕੁਝ ਨਹੀਂ, ਮੈਂ ਸੋਈ ਸੀ ਘਰ 'ਚ, ਬਾਰਾਂ ਵੱਜ ਰਹੇ ਸੀ। ਮੈਨੂੰ ਲੱਗਿਆ ਮੇਰਾ ਭਰਾ ਸਕੂਲੋਂ ਆਇਆ, ਮੈਂ ਗੇਟ ਖੋਲ੍ਹਿਆ। ਜਦੋਂ ਗੇਟ ਵਜਾਇਆ ਗਿਆ, ਉਹ ਤਿੰਨ ਬੰਦੇ ਸੀ, ਨਿੱਕੀ ਦਾ ਬੇਟਾ ਸੀਗਾ, ਮੇਰਾ ਡੈਡੀ ਸੀਗਾ ਤੇ ਇੱਕ ਬੰਦਾ ਹੋਰ ਸੀਗਾ ਦੁੱਧ ਵਾਲਾ, ਮਹੱਲੇ ਦਾ ਹੀ ਹੈਗਾ। ਉਹ ਤਿੰਨੋਂ ਅੰਦਰ ਵੜ ਗਏ ਤੇ ਜਦੋਂ ਮੈਂ ਆਪਣੇ ਬਿ- ਬਿਸਤਰ ਤੋਂ ਫੋਨ ਲੈਣ ਗਈ, ਬਿਸਤਰ ਤੇ ਹੀ ਮੈਨੂੰ ਤਿੰਨੋਂ ਨੇ ਕੁੱਟਣ ਸ਼ੁ- ਸ਼ੁਰੂ ਕਰ ਦਿੱਤਾ। ਫੋਨ ਖੋਹ ਲਿਆ ਤੇ ਜਦੋਂ ਕੁੱਟਿਆ ਨਾ, ਇੰਨੀ ਜ਼ੋਰ ਦੀ ਮੈਨੂੰ ਸ- ਅ, ਨੀਚੇ ਥੱਲੇ ਸੁੱਟਤਾ, ਮੇਰੇ ਸਿਰ ਤੇ ਸੱਟ ਵੱਜ ਗਈ। ਥੋੜੀ ਦੇਰ ਬਾਅਦ ਮੈਂ ਉੱਠ ਕੇ ਚੀਕਾਂ ਮਾਰਨ ਲੱਗੀ, ਗਲੀ ਮੁਹੱਲੇ ਦੇ ਬੰਦੇ ਸਾਰੇ ਇਕੱਠੇ ਹੋ ਗਏ। ਉਸ ਤੋਂ ਬਾਅਦ ਸਾਰੇ ਮੈਨੂੰ ਅ, ਮਤਲਬ ਜਨਾਨੀਆਂ ਜਿੱਦਾਂ ਦਸ ਜਨਾਨੀਆਂ ਘਰ ਤੋਂ ਬਾਹਰ ਆਈ ਸੀ, ਸਾਰਿਆਂ ਨੇ ਮੇਰਾ ਹੱਥ ਫੜ ਲਿਆ। ਜਦੋਂ ਮੈਂ ਚੀਕਾਂ ਮਾਰਦੀ, ਮੈਨੂੰ ਥੱਪੜ ਮਾਰਦੀ ਸੀਗੀ। ਉਸ ਤੋਂ ਬਾਅਦ ਸਾਰਾ ਸਮਾਨ ਘਰ ਤੋਂ ਬਾਹਰ ਲੈ ਗਏ ਤੇ ਬਾਅਦ ਚ ਮੇਰਾ ਡੈਡੀ ਕਹਿੰਦਾ ਕਿ ਮੈਂ ਤੈਨੂੰ ਕੁਛ ਨਹੀਂ ਦਊਂਗਾ, ਜਿਹੜਾ ਮਰਜ਼ੀ ਕੁਛ ਕਰ ਲੈ। ਉਸ ਤੋਂ ਬਾਅਦ ਸਾਰੇ ਚਲੇ ਗਏ।
ਅੱਛਾ, ਕਾਰਨ ਕੀ ਰਹੇ ਲੜਾਈ ਦੇ?
ਮੇਰੇ
ਤੁਹਾਨੂੰ ਕੁੱਟਿਆ ਕਿਉਂ ਆ ਕੇ?
ਉਹ ਜਨਾਨੀ ਕਹਿੰਦੀ ਇਹ ਘਰ ਮੇਰਾ ਆ। ਮੈਂ ਕਿਹਾ ਘਰ ਜੀ ਮਹੱਲੇ ਦੀ ਹੈਗੀ ਆ, ਉਸ ਦਾ ਨਾਮ ਨਿੱਕੀ ਹੈਗਾ।
ਕਿਹੜੀ ਜਨਾਨੀ ਹੈ ਜੀ? ਅੱਛਾ, ਤੇ ਉਹਨਾਂ ਦਾ ਕੀ ਰੋਲ ਆ ਮਤਲਬ ਕਿ ਇਹਦੇ ਵਿੱਚ ਜਿਹੜਾ ਮਕਾਨ ਜਿਹਦੇ ਤੁਸੀਂ ਰਹਿੰਦੇ ਹੋ?
ਉਹ ਪਹਿਲਾਂ ਕਮੇਟੀ ਖੇਡਦੀ ਸੀਗੀ।
ਅੱਛਾ
ਪਹਿਲਾਂ ਉਹ ਡੈਡੀ ਦੇ ਨਾਲ ਕਮੇਟੀ ਖੇਡਦੀ ਸੀਗੀ, ਕਹਿੰਦੀ ਮੇਰਾ ਕੁਝ ਪੈਸਾ ਬਾਕੀ ਹੈ, ਕੁਝ ਪੈਸਾ ਬਾਕੀ ਹੈ, ਉਸਦੇ ਚੱਕਰ 'ਚ ਸਾਰਾ ਘਰ ਚਾਹੁੰਦੀ ਆ ਉਹ।
ਅੱਛਾ ਅੱਛਾ, ਠੀਕ ਹੈ ਜੀ। ਤੇ ਹੁਣ ਮਤਲਬ ਕਿ ਇੱਥੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਹੈ?
वो कागज दिखाते नहीं है पाजी।
ਹਾਂਜੀ, ਚੌਵੀ ਤਰੀਕ ਨੂੰ ਪਿਛਲੇ ਮਹੀਨੇ ਕੀਤੀ ਸੀਗੀ ਮੈਂ।
ਕੰਪਲੇਂਟ ਕੀਤੀ? ਅੱਛਾ, ਤੇ ਹੁਣ ਦੁਬਾਰਾ ਜਦੋਂ ਤੁਹਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ, ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਮੇਰੇ ਤੋਂ ਫੋਨ ਖੋਹ ਲਿਆ, ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਜਦੋਂ ਉਹ ਭੱਜ ਗਏ ਸਾਰੇ, ਉਸ ਤੋਂ ਬਾਅਦ ਮੇਰਾ ਫੋਨ ਦੇ ਕੇ ਗਏ ਨੇ, ਨਹੀਂ ਤਾਂ ਨਹੀਂ ਦਿੱਤਾ ਸੀ ਪਹਿਲਾਂ।
ਅੱਛਾ
ਮੈਨੂੰ ਕੁੱਟ ਰਹੇ ਸੀ ਬਸ ਪ- ਫੜ ਕੇ ਹੀ।
ਅੱਛਾ, ਹੁਣ ਮਤਲਬ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਆ, ਅਸੀਂ ਉਹਨਾਂ ਦੇ ਬੱਚੇ ਹੈਗੇ ਜੀ, ਜ਼ਮੀਨ ਵੇਚਤੀ ਆ ਤਾਂ ਅੱਧੀ ਵੇਚੇ, ਅੱਧੇ ਪੈਸੇ ਉਹਨਾਂ ਦੇ ਬਣਦੇ ਨਹੀਂ, ਸਾਡਾ ਵੀ ਹਿੱਸਾ ਹੱਕ ਬਣਦਾ ਆ। ਇੱਦਾਂ ਥੋੜੀ ਨਾ ਘਰ ਤੋਂ ਮਾਰ ਕੁੱਟ ਕੇ ਸਾਨੂੰ ਕੱਢ ਦੇਣਗੇ। ਆ ਸਾਡਾ ਹੱਕ ਕਿੱਥੇ ਗਿਆ?
ਅੱਛਾ,
ਕ- ਕਾਨੂੰਨ ਕਿੱਥੇ ਗਿਆ? ਕਾਨੂੰਨ ਸਾਨੂੰ ਹੱਕ ਲ- ਦਿਲਾਵੇ।
ਨਹੀਂ, ਹੁਣ ਮਤਲਬ ਕਿ ਤੁਹਾਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ, ਤੁਹਾਡਾ ਸਮਾਨ ਵਗੈਰਾ ਵੀ ਲੈ ਗਏ ਨੇ ਇੱਥੋਂ?
ਸਾਰਾ ਸਮਾਨ, ਸਾਰੇ ਪੈਸੇ, ਮੰਮੀ ਤੇ ਦੀਦੀ ਕੰਮ ਕਰਦੇ ਆ, ਉਹਨਾਂ ਦਾ ਵਿਆਹ ਹੋਇਆ, ਉਹਨਾਂ ਦੇ ਜੇਵਰ, ਮੰਮੀ ਦੇ ਜੇਵਰ ਸਾਰੇ ਉਸ 'ਚ ਪਏ ਹੋਏ ਨੇ, ਸਾਰਾ ਲੈ ਕੇ ਚਲੇ ਗਏ ਆ।
ਅੱਛਾ, ਠੀਕ ਹੈ।
सवेरे हम तो डिप्टी चले गए थे पाजी।
ਹਾਂਜੀ।
बच्चे को हमारे पे एक लड़की गई थी डिप्टी, एक लड़का गए थे पढ़ने, एक लड़की मेरी घर पर थी और लड़की के वो गला दबा के चार दस जने लेडीज और दस जेंट्स आके गला दबा के लड़की के चार जने पकड़े थे।
ਹਾਂ ਹਾਂ।
सारे वो लड़की के मोबाइल भी छीन लिए और सब निकाल के और इसको सारा सामान अपना गाड़ी लेके आया, गाड़ी पर चढ़ के मेरा वो जेवर तेवर, पैसे कौड़ी सारा चीज उठा के वो ले गया उठा के।
अच्छा, आपका सारा सामान ले गए घर से?
ਜਿੰਨੇ ਕੱਪੜੇ ਕੱਪੜੇ ਬਚੇ ਆ, ਜਦੋਂ ਉਹਦਾ ਮੁੰਡਾ ਕੱਪੜੇ ਕੱਢਣ ਲੱਗ ਗਿਆ, ਕਹਿੰਦਾ ਇਹਨੂੰ ਅੱਗ ਲਾਵਾਂਗੇ, ਇਹਨੂੰ ਰਹਿਣ ਦੇ, ਕੱਪੜਿਆਂ ਨੂੰ, ਕਿਤਾਬਾਂ ਨੂੰ ਅੱਗ ਲਾਵਾਂਗੇ।
सारा सामान जेवर को पूरा ले गए पाजी, एक भी सामान नहीं रहने दिए, पूरा जेवर ले गए और लगा दिए हैं सेल लगा, सील लगा के गए, सरकारी सील कर रहे हैं, मार दिए हैं सरकारी सील, वो, वो मैडम हो गई है।
ਅੱਛਾ ਜੀ।
ਨਹੀਂ, ਸੀਲ ਵਾਲਾ ਮਸ਼ੀਨ ਲੈ ਕੇ ਆਏ ਸੀ, ਸੀਲ ਬਸ ਲੋਹੇ ਨਾਲ ਕਰਤਾ ਹੈ, ਵੈਲਡਿੰਗ ਕੀਤੀ ਹੋਈ ਹੈ।
सील वाला मशीन लेके आए हैं, मेरे घर में सील लगा दिए पाजी।
ਮਸ਼ੀਨ ਲੈ ਕੇ ਆਏ ਸੀਗੇ ਜੀ?
हाँ, सील वाला मशीन लेके आए हुए हैं।
ਹਾਂਜੀ, ਵੈਲਡਿੰਗ ਮਸ਼ੀਨ ਲੈ ਕੇ ਆਏ ਸੀ।
ਜਿਹੜਾ ਤੁਸੀਂ ਕਰ ਰਹੇ।
ਮਾਮਲਾ ਇਹੀ ਹੈ, ਮੇਰਾ ਨਾਮ ਗੌਰੀ ਸ਼ੰਕਰ ਹੈ। ਉਹ ਜਿਹੜਾ ਤੁਹਾਨੂੰ ਦੱਸ ਕੇ ਲਾਇਆ, ਉਹ ਮਤਲਬ ਕਿ ਉਹ ਮੇਰੀ ਘਰ ਵਾਲੀ ਹੈਗੇ ਤੇ ਨਿਆਣੇ ਵੀ ਹੈ, ਦੋ ਕੁੜੀਆਂ ਤੇ ਇੱਕ ਮੁੰਡੇ। मैं सत्ताईस साल से पंजाब में रहता, इस मोहल्ले में अठारह साल हो गए मेरे को मकान लेते हुए, ठीक ना। पहले मैं सिलाई करता था, बाद में मैंने फैक्ट्री डाली, ਪੰਜਾਹ कारीगर बिठाए, ठीक ना। कारीगर इधर उधर ਭੱਜ ਗਏ ਸਾਰੇ, ਪੈਸੇ ਪੂਸੇ ਲੈ ਕਰਕੇ। ਸਾਡੇ ਸਿਰ ਤੇ ਹੋ ਗਿਆ ਕਰਜ਼ਾ। ਮੈਂ ਹੋ ਗਿਆ ਬੰਦਾ ਬਿਮਾਰ, ਏਡਸ ਦਾ ਪੇਸ਼ੈਂਟ ਹੂੰ, ਹਾਰਟ ਦਾ ਪੇਸ਼ੈਂਟ ਹੂੰ, ਨਾਲੇ ਲੱਤ ਪੈਰ ਸਾਰਾ ਮੇਰਾ ਟੁੱਟਾ ਹੋਇਆ, ਠੀਕ ਨਾ। ਜਦੋਂ ਛੇ ਮਹੀਨਾ ਬੈੱਡ ਰੈਸਟ ਜਾ ਕਰਕੇ ਆਪਾਂ ਉੱਥੋਂ ਪਿੰਡ ਕੀਤੇ ਨਾ, ਇਹ ਜਨਾਨੀ ਇੱਕ ਵਾਰ ਮੁੜ ਕੇ ਨਾ ਮੈਨੂੰ ਇੱਕ ਗਲਾਸ ਪਾਣੀ ਦੀ ਤੇ ਗੱਲ ਛੱਡੋ, ਇਹ ਮੈਨੂੰ ਇੱਕ ਵਾਰ ਫੋਨ ਵੀ ਨਹੀਂ ਕੀਤੀਆਂ ਮੁੜ ਕੇ। ਇਹਨਾਂ ਨੂੰ ਸਿਰਫ ਪ੍ਰੋਪਰਟੀ ਚਾਹੀਦਾ, ਮੈਂ ਨਹੀਂ ਚਾਹੀਦਾ। तो मैं लास्ट में मैं तो मेरा एकदम दिमाग वो हो गया, तो मैं क्या कि चल ऐसा कर, मैंने कहा कि मैं मकान अब बेच देना। तो फिर क्या कि आधा कदा बेच दूंगा, हम कल बेच देंगे, ਸਾਡੇ ਨਾਂ ਤੇ प्रॉपर्टी है, ਸਾਡੇ ਸਿਰ ਤੇ कर्जा हो गया, मैं मरना नहीं, मैं जीना चाहता हूँ। फिर जी, मकान ਮੇਰੇ ਨਾਂ ਤੇ नब्बे गज का प्लाट है।
ਜਿਹੜਾ ਇੱਧਰਲਾ ਮਕਾਨ ਸੀਗਾ, ਉਹ ਤੁਹਾਡੇ ਨਾਮ ਤੇ ਸੀ? ਅੱਛਾ
मैं अपना मकान निक्की आंटी के नाम मैंने अपना बेच दिया, ठीक है ना। सारे हाँ जी, हाँ जी, मकान मैंने बेच दिया, रजिस्ट्री उसके नाम होगी।
ਅੱਛਾ, ਤੁਹਾਡੇ ਵੱਲੋਂ ਵੇਚ ਦਿੱਤਾ ਗਿਆ ਮਕਾਨ ਇਹ? ਅੱਛਾ, ਤੇ ਖਾਲੀ ਕਰਨ ਦਾ ਟਾਈਮ ਕਦੋਂ ਤੱਕ?
हाँ जी, ਚੌਵੀ ਤਾਰੀਖ ਦਾ ਟਾਈਮ ਥਾ।
ਹਾਂਜੀ।
ਇਹ ਕੁੜੀ ਤੇ ਮੁੰਡੇ ਔਰ ਮੇਰੀ ਜਨਾਨੀ ਕਹਿੰਦੀ ਸੀਗੀ, ਕਦੋਂ ਵੀ ਨਹੀਂ ਆਪਾਂ ਖਾਲੀ ਕਰਾਂਗੇ, ਚਾਹੇ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ। ਥਾਣੇ 'ਚ ਵੀ ਬੈਠ ਕੇ ਗੱਲ ਹੋਇਆ ਸੀ। तो मतलब क्या कि ਚੱਲ ਪਿੰਡੋਂ ਵਾਲੀ ਪ੍ਰੋਪਰਟੀ ਦਿਓ ਮੈਨੂੰ। तो ਮੇਰੀ ਮਾਂ ਵੀ ਜਿੰਦੀ ਹੈ, ਪਾਪਾ ਪੂਰੇ ਹੋ ਗਏ। ਮੇਰੀ ਮਾਂ ਕਹਿੰਦੀ ਸੀਗੀ, ਚੱਲ ਮੈਂ ਵੀ ਅਭੀ ਜਿੰਦਾ ਤੇ ਮੇਰਾ ਮੁੰਡਾ ਵੀ ਜਿੰਦਾ, ਚੱਲ मतलब कि गौरी शंकर के ਨਾਂ 'ਚ आधी प्रॉपर्टी करेंगे। इसने कहा कि नहीं, जो भी करूँगा कोर्ट 'ਚ करूँगा, फलाना ठिकाना, मैं मकान नहीं खाली खल, खाली करना ਜਦੋਂ ਤੱਕ ਇਹੋ ਲਿਖ ਕੇ ਨਹੀਂ ਦੇਊਂਗਾ ਸਾਡੀ ਪ੍ਰੋਪਰਟੀ। तो ਮੇਰੀ ਮਾਂ ਨੇ ਕਹੀ ਕਿ ਨਹੀਂ, ਐਦਾ ਨਹੀਂ ਹੁੰਦਾ ਵਹਾਂ।
ਅੱਛਾ, ਤੇ ਅੱਜ ਕੁੜੀ ਵੱਲੋਂ ਜਿਹੜੇ ਬਲੇਮ ਲਗਾਏ ਗਏ ਆ ਕਿ ਮੇਰੇ ਨਾਲ ਘਰੇ ਵੜ ਕੇ ਮਾਰ ਕੁਟਾਈ ਕੀਤੀ ਗਈ।
ਜੀ, ਮਾਰ ਕੁਟਾਈ ਮੈਂਨੇ ਕੀਤੀ ਆ, ਹੋਰ ਕੋਈ ਨਹੀਂ ਕੀਤਾ ਵਾ ਦੂਜਾ ਬੰਦਾ। ਮੈਂ ਤਾਂ ਮੰਡੀ ਤੋਂ ਲੇਬਰ ਫੜ ਕੇ ਲਿਆ ਤੇ ਦੋ ਚਾਰ ਜਨਾਨੀ ਵੀ ਬੁਲਾ ਕੇ ਲਾਇਆ ਤੇ और बंदे बुला के लाए, ਗੱਡੀ ਗੁੱਡੀ ਲਾ करके, भाई इनके नाम मैंने प्रॉपर्टी करी थी, मैंने मकान खाली करा करके देना था, ठीक है। तो ਜਦੋਂ मैं अंदर बढ़ के कहा कि चल देख, बात ऐसा है कि प्रॉपर्टी तो बेच दी, बाद में जो बैठ करके चल ਪਿੰਡ चल, नहीं तो यहीं बैठ करके अपना हल करेंगे। लेकिन वो ਕੁੜੀ ਮੰਨਣ ਨੂੰ ਤਿਆਰ ਨਹੀਂ ਹੋਈ, तो ਮੈਨੂੰ ਹੱਥ ਛੱਡਣ ਲੱਗੀ तो ਮੇਰੇ ਬਾਲ ਫੜ ਲਿਆ, ਮੈਂ ਵੀ ਉਹਨੂੰ ਫੜ ਲਿਆ, ਉਹ ਵੀ ਥੱਪੜ ਲਾਤੇ, ਮੈਂ ਵੀ ਥੱਪੜ ਲਾਤੇ ਉਹਨੂੰ। ਇਹੀ ਬਸ ਮੇਰੇ ਬਾਪ ਬੇਟੀ ਦਾ ਲੜਾਈ ਹੈ, ਹੋਰ ਕੋਈ ਬੰਦੇ ਬਾਕੀ ਉਹਨੂੰ ਇੱਕ ਹੱਕ ਨਹੀਂ ਮਾਰਿਆ, ਨਾ ਇੱਕ ਹੱਥ ਛੱਡਿਆ, ਨਹੀਂ ਕੁਛ ਇੱਕ ਗਲਾ ਕੱਢਿਆ, ਬਾਕੀ ਕੋਈ ਗੱਲ ਨਹੀਂ ਜੀ।
ਠੀਕ।
ਜੀ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ।
ਅੱਛਾ ਜੀ।
ਹਾਂਜੀ।
ਤੇ ਅੱਜ ਮਤਲਬ ਕਿ ਜਿਹੜਾ ਤੁਹਾਡੇ ਵੱਲੋਂ ਤੁਸੀਂ ਮਕਾਨ ਇਹਨਾਂ ਕੋਲ ਲੈ ਲਿਆ ਤੇ ਅੱਜ ਜਿਹੜਾ ਲੜਾਈ ਝਗੜਾ ਹੋਇਆ, ਉਹਦਾ ਕੀ ਕਾਰਨ ਰਿਹਾ ਜੀ?
ਹਾਂਜੀ। ਲੜਾਈ ਅਸੀਂ ਨਹੀਂ ਕੀਤੀ, ਨਾ ਸਾਨੂੰ ਜ਼ਰੂਰਤ ਸੀ।
ਹਾਂਜੀ।
ਅਸੀਂ ਤਾਂ ਇਹਦੇ ਕੋਲ ਗਏ ਆ। ਅਸੀਂ ਇਹਨੂੰ ਕਿਹਾ ਕਿ ਗੌਰੀ ਸ਼ੰਕਰ ਦੇਖ, ਦੋ ਮਹੀਨੇ ਹੋ ਗਏ ਰਜਿਸਟਰੀ ਹੋਈ ਨੂੰ, ਤੂੰ ਸਾਨੂੰ ਮਕਾਨ ਨਹੀਂ ਦੇ ਰਿਹਾ।
ਅੱਛਾ।
ਇਹ ਕਹਿੰਦਾ, ਆਂਟੀ ਮੈਂ ਅੱਜ ਮਕਾਨ ਦਊਂਗਾ। ਇਹ ਗਿਆ ਆ, ਜਿੱਦਾਂ ਹੀ ਇਹ ਅੰਦਰ ਵੜਿਆ ਆ, ਇਹਦੀ ਕੁੜੀ ਨੇ ਇਹਨੂੰ ਵਾਲਾਂ ਤੋਂ ਫੜ ਲਿਆ ਤੇ ਇਹਨੂੰ ਇਹਨੇ ਉਹਨੂੰ ਫੜ ਲਿਆ।
ਹਾਂ।
ਆਪਸ ਵਿੱਚ ਹੀ ਦੋਨੋਂ ਜਾਣੇ ਵਾਲੋ ਵਾਲੀ ਹੋਏ ਆ। ਕਿਸੇ ਨੇ ਇਹਨੂੰ ਹੱਥ ਨਹੀਂ ਲਾਇਆ ਕਿ ਨਾਲੇ ਸਾਡਾ ਮਤਲਬ ਵੀ ਨਹੀਂ ਸੀ ਬਣਦਾ। ਸਾਡੀ ਗੱਲ ਇਹਦੇ ਨਾਲ ਆ। ਅਸੀਂ ਗੌਰੀ ਸ਼ੰਕਰ ਦੇ ਨਾਲ ਅਮ, ਸੌਦਾ ਕੀਤਾ, ਗੌਰੀ ਸ਼ੰਕਰ ਨੇ ਸਾਨੂੰ ਮਕਾਨ ਵੇਚਿਆ, ਉਹਦੇ ਪਰਿਵਾਰ ਦੇ ਨਾਲ ਸਾਡਾ ਕੋਈ ਮਤਲਬ ਨਹੀਂ।
ਅੱਛਾ, ਤੁਹਾਡੇ ਵੱਲੋਂ ਸਾਰੇ ਪੈਸੇ ਦੇ ਦਿੱਤੇ ਗਏ ਆ ਜੀ?
ਬਿਲਕੁਲ, ਪੂਰੀ ਪੇਮੈਂਟ ਕਲੀਅਰ ਕਰਕੇ ਰਜਿਸਟਰੀ ਹੋਈ, ਇੰਤਕਾਲ ਹੋਇਆ, ਬਿਜਲੀ ਦੇ ਮੀਟਰ ਤੱਕ ਮੇਰੇ ਨਾਮ ਆ।
ਅੱਛਾ, ਨਹੀਂ ਜਿਹੜੀ ਅੱਜ ਮਾਰ ਕੁਟਾਈ ਹੋਈ ਹੈ, ਉਹ ਕਿਹਦੇ ਵੱਲੋਂ ਕੀਤੀ ਗਈ ਆ?
ਹਾਂਜੀ। ਉਹ ਇਹਨਾਂ ਆਪਸ ਵਿੱਚ ਇਹ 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 ਕੁੜੀ ਨੇ ਸ਼ੁਰੂਆਤ ਕੀਤੀ, ਕੁੜੀ ਨੇ ਸ਼ੁਰੂਆਤ ਕੀਤੀ।
ਅੱਛਾ ਜੀ।
ਕੁੜੀ ਨੂੰ ਕੁੜੀ ਨੇ ਇੰਨੀ ਇਹਨੇ ਇੰਨੀ ਗੱਲ ਕਹੀ ਕਿ ਬੇਟਾ ਦੇਖੋ, ਮੈਂ ਪ੍ਰਾਪਰਟੀ ਵੇਚ ਦਿੱਤੀ ਖਾਲੀ, ਜਿੰਨਾ ਚਿਰ ਮੈਂ ਮਕਾਨ ਨਹੀਂ ਬਣਾਉਂਗਾ ਕਿਰਾਇਆ ਵੀ ਮੈਂ ਦਊਂਗਾ।
ਅੱਛਾ ਜੀ। ਹਾਂਜੀ।
ਇਹ ਸਾਡੇ ਸਾਹਮਣੇ ਗੱਲ ਹੋਈ ਵੀ ਪੂਰਾ ਕਿਰਾਇਆ ਮੈਂ ਦਊਂਗਾ ਮਕਾਨ ਦਾ, ਪਰ ਇਹ ਤਾਂ ਵੀ ਨਹੀਂ ਮੰਨੀਆਂ।
ਅੱਛਾ, ਅੱਜ ਮਤਲਬ ਕਿ ਤੁਸੀਂ ਕਬਜ਼ਾ ਲੈ ਲਿਆ ਮਕਾਨ ਦਾ?
ਅਸੀਂ ਲੈ ਲਿਆ ਕਬਜ਼ਾ।
ਕਲੋਨੀ ਦੇ ਵਿੱਚ ਜਿੱਥੇ ਇੱਕ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਕੀ ਮਾਮਲਾ ਕੀ ਹੈਗਾ?
ਜਿਵੇਂ ਇੱਕ ਆਪਣੇ ਕੋਲ ਕੰਪਲੇਂਟ ਆਈ ਆ ਅ, ਅਨੀਤਾ ਦੇਵੀ ਵੱਲੋਂ ਕਿ ਉਹਦੇ ਫਾਦਰ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਮਾਨ ਲੈ ਗਿਆ ਚੱਕ ਕੇ, ਸਮਾਨ ਚੱਕ ਕੇ ਲੈ ਗਿਆ ਉਹ।
ਜੀ।
ਤੇ ਉਹ ਹੁਣੇ ਆਈ, ਜਸਟ ਆਈ ਆਪਣੇ ਕੋਲ, ਦਸ ਮਿੰਟ ਪਹਿਲਾਂ ਕੰਪਲੇਂਟ ਆਈ ਹੈ। ਤੇ ਇਹਨਾਂ ਦਾ ਪਹਿਲਾਂ ਪਹਿਲਾਂ ਵੀ ਪੰਦਰਾਂ ਵੀਹ ਦਿਨ ਪਹਿਲਾਂ ਵੀ ਇਹਨਾਂ ਦਾ ਡਿਸਪਿਊਟ ਆਇਆ ਸੀ, ਉਹਦੇ ਉਹਦੇ ਸੰਬੰਧੀ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਦੋਨਾਂ ਧਿਰਾਂ ਦਾ, ਪ੍ਰਾਪਰਟੀ ਡਿਸਪਿਊਟ ਹੈ। ਤੇ ਫਾਦਰ ਜਿਹੜਾ ਵਾ ਉਹ ਉਹਨੇ ਪ੍ਰਾਪਰਟੀ ਸੇਲ ਕੀਤੀ ਹੋਈ ਹੈ ਤੇ ਇਹ ਕਹਿੰਦੇ ਸਾਨੂੰ ਜ਼ਿਆਦਾ ਪੈਸੇ ਉਹਨਾਂ ਤੋਂ ਲੈਂਦੇ ਸੀਗੇ। ਤੇ ਚੌਵੀ ਤਰੀਕ ਦਾ ਇਹਨਾਂ ਦਾ ਟਾਈਮ ਰੱਖਿਆ ਹੋਇਆ ਸੀ। ਦੋਨਾਂ ਧਿਰਾਂ ਨੂੰ ਸਮਝਾਇਆ ਸੀਗਾ ਵੀ ਆਪਦਾ ਆਪਦਾ ਜੇ ਤਾਂ ਮਾਨਯੋਗ ਅਦਾਲਤ 'ਚ ਚਾਰਾਜੋਈ ਕਰ ਲੈਣ ਤੇ ਜਾਂ ਫਿਰ ਵੀ ਕਾਨੂੰਨ ਹੱਥ ਨਹੀਂ ਲੈਣਗੇ, ਜੇ ਉਹਦੀ ਪ੍ਰਾਪਰਟੀ ਉਹਨੇ ਸੇਲ ਕੀਤੀ ਆ ਤਾਂ ਉਹਦੇ 'ਤੇ ਐਕਸ਼ਨ ਕਰੂਗਾ।
ਜੀ।
ਇਹ ਕੱਲ੍ਹ ਕੱਲ੍ਹ ਤੱਕ ਦਾ ਇਹਨਾਂ ਟਾਈਮ ਸੀ, ਦੋਨੇ ਧਿਰਾਂ ਆਈਆਂ ਨਹੀਂ ਆਪਣੇ ਕੋਲ। ਅੱਜ ਉਸੇ ਕਲੇਸ਼ ਦੇ ਵਿੱਚ ਇਹਨਾਂ ਦਾ ਅ, ਝਗੜਾ ਹੋਇਆ, ਲਿਖਾਇਆ ਵੀ ਮੇਰੇ ਫਾਦਰ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ। ਉਹਦੇ ਲੈ ਕੇ ਆਪਾਂ ਐਮ ਐਲ ਆਰ ਵਗੈਰਾ ਜਿਹੜੀ ਬਣਦੀ ਕਰ ਪੜਤਾਲ ਕਰਕੇ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਸਮਾਨ ਵੀ ਪ੍ਰਾਪਰਟੀ ਦੇ ਅੰਦਰ ਜਿਹੜਾ ਸੀਗਾ ਉਹ ਕਢਾਇਆ ਗਿਆ, ਤੇ ਉਹ ਜਿਹੜੀ ਪ੍ਰਾਪਰਟੀ ਹੈ ਉਹ ਪ੍ਰਾਪਰਟੀ ਕਿਹਦੇ ਨਾਂ ਤੇ ਹੈ?
ਉਹ ਪ੍ਰਾਪਰਟੀ ਜਿਹੜੀ ਹੈ ਉਹ ਗੌਰੀ ਸ਼ੰਕਰ ਦੇ ਨਾਂ 'ਤੇ ਆ, ਜਿਹੜਾ ਇਹਨਾਂ ਦਾ ਫਾਦਰ ਹੈ।
ਜੀ।
ਠੀਕ ਹੈ ਜੀ। ਇਹਨਾਂ ਦਾ ਆਪਣਾ ਘਰੇਲੂ ਡਿਸਪਿਊਟ ਚੱਲਦਾ ਹੈ। ਉਹ ਆਪਦਾ ਸਮਾਨ ਲੈ ਕੇ ਜਾ ਰਿਹਾ ਤੇ ਕੁੜੀ ਕਹਿੰਦੀ ਸੀ ਆਪਾਂ ਇੱਥੋਂ ਜਾਣਾ ਨਹੀਂ। ਉਹ ਕਹਿ ਰਿਹਾ ਵੀ ਇਹਨਾਂ ਨੂੰ ਮੈਂ ਪਿੰਡ ਲੈ ਕੇ ਜਾਣਾ, ਉੱਥੇ ਰਹਿਣਾ ਚਾਹੁੰਦੇ ਆਪਾਂ। ਇਹ ਕਹਿੰਦੇ ਅਸੀਂ ਉੱਥੇ ਰਹਿਣਾ ਨਹੀਂ ਚਾਹੁੰਦੇ।
ਜੀ। ਬਿਲਕੁਲ, ਜਿਹੜੀ ਅੱਜ ਕੁ- ਕੁੜੀ ਨਾਲ ਕੁੱਟਮਾਰ ਕੀਤੀ ਗਈ ਹੈ ਉਹਦੇ ਵਾਸਤੇ ਕੀ ਕਾਰਵਾਈ ਕੀਤੀ ਜਾਊ?
ਉਹਦੇ ਸੰਬੰਧੀ ਆਪਾਂ ਇਹਨਾਂ ਕੋਲ ਐਮ ਐਲ ਆਰ ਵਗੈਰਾ ਮੰਗਾ ਕੇ ਜੋ ਉਹਨਾਂ ਕੋਲ ਕੁੱਟਮਾਰ ਹੋਈ ਆ, ਉਹ ਬਣਦੀ ਲੋੜੀਂਦੀ ਬਿਲਕੁਲ ਇਨਸਾਫ ਦਿੱਤਾ ਜਾਵੇਗਾ।
ਠੀਕ।
ਠੀਕ ਹੈ।